ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੋਲਾਂ ਸੌ ਅਠੱਤੀ ਵਿੱਚ ਗੁਰਤਾ ਗੱਦੀ ਤੇ ਬਿਰਾਜੇ। ਸੋਲਾਂ ਸੌ ਬਿਆਲੀ ਤਰਤਾਲੀ ਵਿੱਚ ਇੱਕ ਘਟਨਾ ਵਾਪਰਦੀ ਹੈ। ਇਹਨਾਂ ਦਿਨਾਂ ਵਿੱਚ ਰਾਜ ਅਕਬਰ ਦਾ ਸੀ, ਜੋ ਆਪਣੀ ਸਮਵਰਤੋਂ ਵਿੱਚ ਸਾਰੇ ਮੁਗਲ ਪਾਤਸ਼ਾਹ ਤੋਂ ਵਿਸ਼ੇਸ਼ ਸੀ। ਇਸ ਦੇ ਮਨਸਬਦਾਰਾਂ ਵਿੱਚ ਇੱਕ ਵਿਦਵਾਨ ਤੇ ਚਤੁਰ ਬ੍ਰਾਹਮਣ ਸੀ, ਇਸ ਦਾ ਨਾਮ Birbal ਆਉਂਦਾ ਹੈ। ਸਰਹੱਦ ਪਰ ਯੂਸਫਜ਼ਈ ਪਠਾਣਾਂ ਦੀ ਸ਼ੋਰਿਸ਼ ਹੋ ਪਈ। ਇਸ ਨੂੰ ਠੀਕ ਕਰਨ ਵਾਸਤੇ ਅਕਬਰ ਨੇ ਜੈਨ ਖਾਂ ਕੋਕਾਹ ਨੂੰ ਫੌਜਾਂ ਦੇ ਕੇ ਘੱਲਿਆ। ਜੈਨ ਖਾਂ ਦੀ ਤਾਬਿਆ ਗਈ ਮੁਹਿੰਮ ਕਾਮਯਾਬ ਨਾ ਹੋਈ। ਜਦ ਇਹ ਮਾੜੀ ਖ਼ਬਰ ਆਈ ਤਾਂ ਅਕਬਰ ਨੇ Birbal ਨੂੰ ਹੋਰ ਫੌਜ ਦੇ ਕੇ ਜੈਨ ਖਾਂ ਦੀ ਮਦਦ ਕਰਨ ਤੇ ਪਹੁੰਚਣ ਲਈ ਆਖਿਆ। Birbal ਹੁਕਮ ਪਾ ਕੇ ਤੁਰ ਪਿਆ, ਪਰ ਤੁਰਨ ਤੋਂ ਪਹਿਲਾਂ ਇਸ ਨੇ ਅਕਬਰ ਤੋਂ ਇੱਕ ਲਿਖਤੀ ਆਗਿਆ ਲੈ ਲਈ ਕਿ ਰਸਤੇ ਵਿੱਚ ਜਿੱਧਰੋਂ ਇਹ ਲੰਘੇ, ਖੱਤਰੀਆਂ ਦਾ ਪੁਰੋਹਿਤ ਹੋਣ ਦੀ ਹੈਸੀਅਤ ਵਿੱਚ ਹਰ ਖੱਤਰੀ ਘਰਾਣੇ ਤੋਂ ਦੱਖਣਾ ਲੈਣ ਦੀ ਇਸ ਨੂੰ ਖੁੱਲ੍ਹ ਹੋਵੇ। ਹੁਣ Birbal ਬਿਆਸਾ ਦਰਿਆ ਤੱਕ ਦੱਖਣਾ ਵਸੂਲ ਕਰਦਾ ਤੁਰਿਆ ਆਇਆ। ਖੱਤਰੀ ਲੋਕ ਪਹਿਲਾਂ ਹੀ ਸੁਣ ਚੁੱਕੇ ਸਨ, ਅੱਗੋਂ ਹੀ ਆ ਕਰਕੇ ਦੱਖਣਾ ਭੇਟਾ ਕਰਕੇ ਮੱਥਾ ਟੇਕਦੇ। ਬਿਆਸਾ ਪਾਰ ਹੋ ਕੇ ਇਸ ਨੇ ਰਾਮਦਾਸਪੁਰੇ ਆਪਣੇ ਬੰਦੇ ਘੱਲੇ, ਜਿੱਥੇ ਜਾ ਕੇ ਨਗਰੀ ਦੇ ਖੱਤਰੀ ਵਾਸੀਆਂ ਨੂੰ ਇਹ ਸੰਦੇਸ਼ਾ ਪੁੱਜ ਗਿਆ। ਸਾਰੇ ਖੱਤਰੀਆਂ ਨੇ ਸਰਕਾਰੀ ਬੰਦਿਆਂ ਨੂੰ ਆਖਿਆ, Birbal ਨੂੰ ਕਹਿ ਦਿਓ ਕਿ ਅਸੀਂ ਤਾਂ ਗੁਰੂ ਦੇ ਸਿੱਖ ਹਾਂ, ਅਸੀਂ ਬ੍ਰਾਹਮਣਾਂ ਦੇ ਜਜਮਾਨ ਨਹੀਂ। ਫਿਰ ਸਿੱਖਾਂ ਨੇ ਗੁਰੂ ਜੀ ਨੂੰ ਖ਼ਬਰ ਕੀਤੀ। ਫਿਰ Birbal ਦੇ ਬੰਦੇ ਵੀ ਹਾਜ਼ਰ ਹੋਏ। ਗੁਰੂ ਜੀ ਨੇ ਕਿਹਾ, ਭਾਈ, ਇਹ ਟਿਕਾਣਾ ਕੋਈ ਵਪਾਰ ਜਾਂ ਕਮਾਵ ਦਾ ਨਹੀਂ, ਇਹ ਫਕੀਰੀ ਦਾ ਟਿਕਾਣਾ ਹੈ, ਗੁਰੂ ਨਾਨਕ ਦਾ ਘਰ ਹੈ। ਸਾਧ ਸੰਗਤ ਦਾਨ ਆਉਂਦਾ ਹੈ, ਲੰਗਰ ਚੱਲਦਾ ਹੈ, ਜਿੱਥੋਂ ਸਭ ਕੋਈ ਵਰਸਾਉਂਦਾ ਹੈ। ਬੇਸ਼ੱਕ ਇੱਥੇ ਆ ਕਰਕੇ ਫੌਜਾਂ ਵੀ ਭੋਜਨ ਛਕ ਲੈਣ, ਪਰ ਜਿਹੜਾ ਗੁਰੂ ਘਰ ਵਿੱਚ ਟੈਕਸ ਵਸੂਲ ਕਰਨਾ ਹੈ, ਇਹ ਨਹੀਂ ਹੋ ਸਕਦਾ। ਗੁਰੂ ਘਰ ਤੇ ਨਾ ਹੀ ਕਦੇ ਟੈਕਸ ਲੱਗਾ ਤੇ ਨਾ ਹੀ ਲੱਗਣਾ ਚਾਹੀਦਾ। ਇੱਥੇ ਤਾਂ ਅਕਬਰ ਆਪ ਸਾਡੇ ਵੱਡੇ ਗੁਰੂ ਸਾਹਿਬਾਂ ਵੇਲੇ ਲੰਗਰ ਵਾਸਤੇ ਕਈ ਪਿੰਡ ਭੇਟਾ ਕਰਕੇ ਗਿਆ। ਜਦ Birbal ਨੂੰ ਉਸ ਦੇ ਉਗਰਾਹੀਆਂ ਨੇ ਇਹ ਗੱਲ ਕਹੀ ਤਾਂ ਉਸ ਨੂੰ ਬੜਾ ਬੁਰਾ ਲੱਗਿਆ।
ਉਹ ਅੱਗੇ ਹੀ ਇਸ ਸਿੱਖੀ ਘਰ ਤੋਂ ਨਾਰਾਜ਼ ਸੀ, ਜਿੱਥੇ ਵਰਨਾਸ਼ਰਮ ਦੀ ਬੰਦਸ਼ ਤੋੜੀ ਤੇ ਭਰਾਤਰੀ ਭਾਵ ਸਿਖਾਇਆ ਜਾਂਦਾ ਸੀ। ਸਾਰਿਆਂ ਨੂੰ ਦੱਸਿਆ ਜਾਂਦਾ ਸੀ ਵੀ ਏਕ ਪਿਤਾ ਏਕ ਸਕੇ ਹਮ ਬਾਰਕ। ਇਹ ਇਸ ਨੂੰ ਮਾੜਾ ਲੱਗਦਾ ਸੀ। ਬ੍ਰਾਹਮਣ ਹੋਣ ਕਰਕੇ ਜਾਤੀ ਭੇਦ ਭਾਵ, ਛੂਤ ਛਾਤ ਆਦਿਕ ਇਹ ਮੰਨਦਾ ਸੀ। ਸੋ ਗੁੱਸੇ ਵਿੱਚ ਭਰ ਕੇ ਉਸ ਨੇ ਗੁਰੂ ਜੀ ਨੂੰ ਹੁਕਮ ਘੱਲਿਆ ਕਿ ਤੂੰ ਖੱਤਰੀ ਹੈ, ਤੇਰੀ ਵਸੋਂ ਖੱਤਰੀ ਹੈ, ਜੋ ਕਰ ਮੈਂ ਲਾਇਆ ਹੈ ਲੈ ਕੇ ਹਾਜ਼ਰ ਹੋਵੋ ਤਾਂ ਭਲਾ ਹੈ, ਨਹੀਂ ਤਾਂ ਤੁਸਾਂ ਦਾ ਸ਼ਹਿਰ ਕੱਲ੍ਹ ਲੁੱਟ ਲਿਆ ਜਾਵੇਗਾ। ਸਿਪਾਹੀ ਗਏ, ਪਰ ਗੁਰੂ ਮਹਾਰਾਜ ਦੇ ਹਜ਼ੂਰ ਹਾਜ਼ਰ ਹੋ ਕੇ ਖੜ੍ਹੇ ਰਹਿ ਗਏ, ਬੋਲ ਕੁਝ ਨਾ ਸਕੇ। ਪਰ ਗੁਰੂ ਜੀ ਨੇ ਫਰਮਾਇਆ, ਭਾਈ ਸਿਪਾਹੀਓ, ਮੈਂ ਸਮਝ ਲਿਆ ਹੈ ਕਿ ਤੁਸੀਂ ਕਿਉਂ ਆਏ ਹੋ। ਤੁਸੀਂ ਆਪਣੇ ਵੱਡੇ ਨੂੰ ਕਹਿ ਦਿਓ ਕਰ ਸਾਡਾ ਦੇਣਾ ਅਯੋਗ ਹੈ, ਉਹ ਨਹੀਂ ਦਿਆਂਗੇ। ਰਾਜਾ Birbal ਨੂੰ ਕਹਿ ਦਿਓ ਇਹ ਧੱਕਾ ਕਰਨਾ ਅਨਿਆਏ ਹੈ, ਦੱਖਣਾ ਦੇਣਾ ਖੁਸ਼ੀ ਤੇ ਨਿਰਭਰ ਚਾਹੀਏ, ਜੋਰੀ ਦਾ ਦਾਨ ਦਾਨ ਨਹੀਂ ਹੁੰਦਾ। ਪਰ ਜੇ ਉਸ ਨੇ ਧਰਮ ਨਿਆਂ ਨਹੀਂ ਵਿਚਾਰਨਾ ਤਾਂ ਜਿਵੇਂ ਚਿੱਤ ਹੈ ਕਰ ਲਵੇ। ਅਸੀਂ ਆਪਣੇ ਕਰਤਾ ਪੁਰਖ ਦੇ ਆਸਰੇ ਸੱਚ ਨਿਆਂ ਤੇ ਬੈਠੇ ਹਾਂ। ਸਿਪਾਹੀ ਕੁਝ ਭਲੇ ਸੁਭਾਅ ਦੇ ਸਨ, ਗੁਰੂ ਜੀ ਦੀ ਕਹੀ ਗੱਲ ਤੋਂ ਸਮਝ ਗਏ ਕਿ ਆਪ ਸੱਚ ਫਰਮਾ ਰਹੇ ਹਨ। ਆਪਣੇ ਮਾਲਕ Birbal ਤੋਂ ਵੀ ਡਰਦੇ ਸਨ। ਜਾ ਕੇ ਕਹਿ ਦਿੱਤਾ, ਗੁਰੂ ਜੀ ਕੱਲ੍ਹ ਪਰਸੋਂ ਆਪ ਹਾਜ਼ਰ ਹੋਣਗੇ। ਰਾਤ ਰਾਜਾ ਉਸਲਵੱਟੇ ਭੰਨਦਾ ਰਿਹਾ। ਹੈਰਾਨ ਹੋਏ ਕਿ ਫਕੀਰ ਤੇ ਸਖਤੀ ਕਰਾਂ ਕਿ ਨਾ। ਅਕਬਰ ਆਪ ਇੱਥੇ ਆ ਕੇ ਕਈ ਪਿੰਡ ਭੇਟਾ ਦੇ ਗਿਆ ਹੈ। ਕਦੇ ਕਹੇ ਕਿ ਨਹੀਂ, ਮੇਰੀ ਪਤ ਨਹੀਂ ਰਹਿੰਦੀ, ਮੇਰਾ ਰੋਹਬ ਫਰਕ ਪੈ ਜਾਏਗਾ, ਰੋਹਬ ਘਟ ਜਾਏਗਾ। ਕਦੇ ਇਹ ਭੈ ਵੀ ਆਵੇ ਕਿ ਗੁਰੂ ਕੀ ਮਹਿਮਾ ਬੜੀ ਹੈ, ਸੱਚਮੁੱਚ ਕੋਈ ਜੋਗੀ ਰਾਜ ਨਾ ਹੋਵੇ। ਅਜੇ ਦਿਨ ਨਹੀਂ ਸੀ ਚੜ੍ਹਿਆ ਕਿ ਇੱਕ ਘੋੜ ਅਸਵਾਰ ਦਿੱਲੀ ਤੋਂ ਆਇਆ, ਪਾਤਸ਼ਾਹ ਦੇ ਫੌਰੀ ਹੁਕਮ ਲੈ ਕੇ, ਜਿਸ ਵਿੱਚ ਲਿਖਿਆ ਸੀ ਕਿ ਜੈਨ ਖਾਂ ਬਹੁਤ ਔਖਾ ਹੈ, ਤੁਸੀਂ ਮਾਰੇ ਬਕਾਰੇ ਨਾਲ ਦੂਹਰੀਆਂ ਕੂਚਾਂ ਕਰਦੇ ਹੋਏ ਛੇਤੀ ਤੋਂ ਛੇਤੀ ਇੱਕਦਮ ਟੁਰੋ ਤੇ ਜੈਨ ਖਾਂ ਨੂੰ ਫੌਰੀ ਕੁਮਕ ਪਹੁੰਚਾਓ, ਉਹਦੀ ਸਹਾਇਤਾ ਕਰੋ। Birbal ਨੇ ਡੰਕਾ ਵਜਾ ਕੇ ਛੇਤੀ ਦੇ ਨਾਲ ਕੂਚ ਕਰ ਦਿੱਤਾ ਔਰ ਨਾਲ ਜਿਸ ਹਾਕਮ ਦੇ ਕੋਲ ਰੁਕਿਆ ਸੀ ਉਸ ਨੂੰ ਕਹਿ ਦਿੱਤਾ ਕਿ ਗੁਰੂ ਅੱਜ ਕੱਲ੍ਹ ਤੁਸਾਂ ਪਾਸ ਨਾ ਆਇਆ ਤਾਂ ਮੁੜਦੀ ਵੇਰ ਗੁਰੂ ਕੇ ਚੱਕ ਨੂੰ ਸਿੱਧਿਆ ਕਰਾਂਗਾ।
ਇਹ ਗੱਲ ਵੀ ਗੁਰੂ ਜੀ ਤੱਕ ਅੱਪੜੀ। ਫਰਮਾਉਣ ਲੱਗੇ, ਉਹ ਹੋਵੇਗਾ ਜੋ ਕਰਤਾਰ ਨੇ ਠੱਟ ਰੱਖਿਆ ਹੈ, ਉਹ ਨਹੀਂ ਹੋਵੇਗਾ ਜੋ ਉਹ ਚਾਹੁੰਦਾ ਹੈ ਕਿ ਨਾ ਹੋਵੇ। ਪਰਮਾਤਮਾ ਨੇ ਜੋ ਕਰਨਾ ਉਹੀ ਹੋਣਾ। ਸੋ ਕਰਨਾ ਕਰਤਾਰ ਦਾ। ਇਹ ਹੋਇਆ ਕਿ ਜਿਹੜੇ ਯੂਸਫ ਜਈ ਕਾਮਯਾਬ ਰਹੇ, Birbal ਮਾਰਿਆ ਗਿਆ। ਇਹ ਵੀ ਲਿਖਿਆ ਹੈ ਕਿ ਉੱਥੇ ਪਹਾੜਾਂ ਦੇ ਹੇਠਾਂ ਦੱਬਿਆ ਗਿਆ, ਫੌਜਾਂ ਦੇ ਵਿੱਚ ਮਾਰਿਆ ਗਿਆ। ਜੈਨ ਖਾਂ ਮੁਸ਼ਕਲ ਨਾਲ ਬਚ ਕੇ ਵਾਪਸ ਆਇਆ। ਤੇ ਇੱਧਰ ਸਾਧ ਸੰਗਤ ਦੇਖੋ, Birbal ਦੀ ਗੁਰੂ ਘਰ ਦੇ ਨਾਲ ਇਸ ਤਰ੍ਹਾਂ ਮੱਥਾ ਲਾਉਣ ਕਰਕੇ ਇਹ ਹਾਲਤ ਹੋਈ।